ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਦਸ ਦਿਨਾਂ ਤੋਂ ਦਾਸ ਆਪ ਜੀ ਦੇ ਨਾਲ ਤੀਰਥ ਵਿਸ਼ੇ ਦੀ ਵਿਚਾਰ ਸਾਂਝੀ ਕਰ ਰਿਹਾ, ਜਿਹਦੇ ਵਿੱਚ ਮੈਂ ਯਾਦ ਦਿਵਾਵਾਂ ਕਿ ਪਿਛਲੇ ਦੋ ਭਾਗਾਂ ਦੇ ਵਿੱਚ ਜਿਹੜਾ ਅਸੀਂ ਸਮਝਿਆ ਕਿ ਮੈਲ ਜਿਹੜੀ ਲੱਗੀ ਹੈ ਮਨ ਤੇ ਲੱਗੀ ਹੈ, ਜਿਹਦੇ ਕਰਕੇ ਅਪਵਿੱਤਰ ਹੋਏ ਪਏ ਆ। ਮਨ ਅਪਵਿੱਤਰ ਹੋਇਆ ਪਿਆ, ਜੀਵਨ ਅਪਵਿੱਤਰ ਹੋ ਗਿਆ। ਔਰ ਉਸ ਤੋਂ ਬਾਅਦ ਪਿਛਲੇ ਭਾਗ ਦੇ ਵਿੱਚ ਅਸੀਂ ਸਮਝਿਆ ਸੀ ਕਿ ਕਾਹਦੀ ਮੈਲ ਲੱਗੀ ਹੈ। ਇਹ ਵਿਕਾਰਾਂ ਦੀ ਮੈਲ ਲੱਗੀ ਹੈ, ਭੈੜੀ ਸੋਚਣੀ ਦੀ ਮੈਲ ਲੱਗੀ ਹੈ, ਪਰਾਈ ਨਿੰਦਾ ਕਰਨ ਦੀ ਮੈਲ ਲੱਗੀ ਹੈ, ਹਉਮੈ ਦੀ ਮੈਲ ਲੱਗੀ ਹੈ। ਸਤਿਗੁਰੂ ਨੇ ਬੜੇ ਵਿਸਥਾਰ 'ਚ ਸਾਨੂੰ ਸਮਝਾਇਆ। ਹੁਣ ਅੱਜ ਜਿਹੜਾ ਭਾਗ ਅਸੀਂ ਵਿਚਾਰਾਂਗੇ, ਜਿਹੜਾ ਅਸਲ 'ਚ ਅਸੀਂ ਵਿਸ਼ਾ ਵਿਚਾਰ ਰਹੇ ਹਾਂ ਤੀਰਥ ਵਾਲਾ, ਉਹਦਾ ਇਫੈਕਟਿਵ ਪਾਰਟ ਹੈ ਕਿ ਕੀ ਤੀਰਥਾਂ 'ਤੇ ਜਾਣ ਨਾਲ ਜਾਂ ਨਹਾਉਣ ਨਾਲ ਪਵਿੱਤਰ ਹੋ ਜਾਈਦਾ। ਗਏ ਕਿਸੇ ਤੀਰਥ 'ਤੇ ਇਸ਼ਨਾਨ ਕਰ ਆਏ, ਆਪ ਜਿਹੜਾ ਭਰਮ ਪਾਇਆ ਗਿਆ ਉਹ ਇਹ ਪਾਇਆ ਗਿਆ ਕਿ ਤੀਰਥਾਂ 'ਤੇ ਨਹਾਉਣ ਦੇ ਨਾਲ ਅਪ ਪਵਿੱਤਰ ਹੋ ਜਾਈਦਾ, ਸਾਰੀ ਪਾਪਾਂ ਦੀ ਮੈਲ ਲਹਿ ਜਾਂਦੀ ਹੈ। ਅਸੀਂ ਗੁਰਬਾਣੀ ਦਾ ਪੱਖ ਸਮਝਣਾ ਹੈ ਕਿ ਕਿਸੇ ਤੀਰਥਾਂ 'ਤੇ ਜਾਣ ਨਾਲ ਜਾਂ ਉੱਥੇ ਨਹਾਉਣ ਨਾਲ ਪਵਿੱਤਰ ਹੋ ਜਾਈਦਾ। ਅੱਜ ਦਾ ਪਹਿਲਾ ਪ੍ਰਮਾਣ ਜੋ ਮੈਂ ਆਪ ਜੀ ਨਾਲ ਸਾਂਝਾ ਕਰਨ ਲੱਗਾ, ਗੁਰੂ ਨਾਨਕ ਸਾਹਿਬ ਦਾ ਉਚਾਰਨ ਕੀਤਾ ਹੋਇਆ, ਜਿੱਥੇ ਮੇਰੇ ਸਤਿਗੁਰੂ ਜੀ ਬਖਸ਼ਿਸ਼ ਕਰਦੇ ਸਾਨੂੰ ਸਮਝਾਉਂਦੇ ਨੇ, ਅੰਤਰ ਮੈਲ ਤੀਰਥ ਭਰਮੀਜੈ, ਮਨ ਨਹੀਂ ਸੂਚਾ ਕਿਆ ਸੋਚ ਕਰੀਜੈ। ਮੈਲ ਲੱਗੀ ਤੇਰੇ ਅੰਦਰ, ਅੰਤਰ ਮੈਲ। ਪਿਛਲੇ ਦੋ ਭਾਗਾਂ 'ਚ ਅਸੀਂ ਸਮਝ ਚੁੱਕੇ ਹਾਂ ਤੇ ਭਟਕ ਰਹੇ ਹਾਂ ਤੀਰਥਾਂ ਦੇ ਉੱਤੇ ਵੀ ਉੱਥੇ ਜਾਣ ਨਾਲ ਪਵਿੱਤਰ ਹੋ ਜਾਵਾਂਗਾ। ਉੱਥੇ ਜਾ ਕੇ ਇਸ਼ਨਾਨ ਕਰਨਾ, ਸੋਚ ਕਰੀਜੈ। ਸੋਚ ਕਹਿੰਦੇ ਨੇ ਇਸ਼ਨਾਨ ਕਰਨ ਨੂੰ, ਨਹਾਉਣ ਨੂੰ। ਸਤਿਗੁਰੂ ਕਹਿੰਦੇ ਮਨ ਨਹੀਂ ਸੂਚਾ, ਮਨ ਤੇ ਸੁੱਚਾ ਹੋਇਆ ਨਹੀਂ, ਤੋ ਉੱਥੇ ਪਿੰਡੇ ਨੂੰ ਧੋ ਕੇ ਕੋਈ ਪਿੰਡੇ ਦੀ ਮੈਲ ਲਾਹ ਲਈ ਹੋਏਗੀ, ਪਰ ਅਪਵਿੱਤਰ ਤਾਂ ਮਨ ਹੋਇਆ ਪਿਆ। ਕਿਆ ਸੋਚ ਕਰੀਜੈ, ਕਾਹਦਾ ਇਸ਼ਨਾਨ ਕਰ ਰਿਹਾ, ਕੀ ਫਾਇਦਾ ਉਸ ਇਸ਼ਨਾਨ ਕਰਨ ਦਾ? ਜਿਸ ਚੀਜ਼ ਦੀ ਮੈਲ ਤੂੰ ਲਾਹੁਣਾ ਚਾਹੁੰਦਾ ਹੈ, ਜਿੱਥੇ ਲੱਗੀ ਮੈਲ ਲਾਹੁਣਾ ਚਾਹੁੰਦਾ, ਉੱਥੇ ਤੱਕ ਤੇ ਉਹਦੀ ਪਹੁੰਚ ਹੀ ਨਹੀਂ ਹੈ। ਉਹ ਪਾਣੀ ਨੇ ਤੇ ਸਿਰਫ ਪਿੰਡਾ ਧੋ ਦੇਣਾ, ਅੱਜ ਦਾ ਦੂਸਰਾ ਪ੍ਰਮਾਣ ਫਿਰ ਗੁਰੂ ਨਾਨਕ ਸਾਹਿਬ ਜੀ ਦਾ ਹੀ ਉਚਾਰਨ ਕੀਤਾ ਹੋਇਆ, ਜਿੱਥੇ ਮੇਰੇ ਸਤਿਗੁਰੂ ਜੀ ਬਖਸ਼ਿਸ਼ ਕਰਦੇ ਸਾਨੂੰ ਅਗਲਾ ਪੱਖ ਸਮਝਾਉਂਦੇ ਨੇ ਇਹਦਾ। ਤੀਰਥ ਨਾਤਾ ਕਿਆ ਕਰੇ ਮਨ ਮੈਂ ਮੈਲ ਗੁਮਾਨ, ਗੁਰ ਬਿਨ ਕਿਨ ਸਮਝਾਈਐ ਮਨ ਰਾਜਾ ਸੁਲਤਾਨ। ਇਹ ਸੱਚੀ ਗੱਲ ਜੇ ਕਿ ਮਨ ਰਾਜਾ ਸੁਲਤਾਨ, ਮਨ ਸਾਡੇ ਸਰੀਰ ਰੂਪੀ ਰਾਜ ਦਾ ਰਾਜਾ ਬਣਿਆ ਹੋਇਆ, ਕਿਉਂਕਿ ਇਹਦਾ ਹੁਕਮ ਚੱਲਦਾ ਪਿਆ, ਜਿੱਧਰ ਮਨ ਲੈ ਜਾਂਦਾ ਉੱਧਰ ਅਸੀਂ ਜਾਂਦੇ ਹਾਂ। ਜੋ ਮਨ ਦੇ ਵਿੱਚ ਵਿਚਾਰ ਪੈਦਾ ਹੁੰਦੇ ਨੇ ਉਹੀ ਕਰ ਕਰਨ ਲੱਗ ਪੈਂਦੇ ਹਾਂ। ਫਿਰ ਇਹਦਾ ਹੁਕਮ ਤੇ ਦਾ ਮਤਲਬ ਮਨ ਦਾ ਹੀ ਚੱਲ ਰਿਹਾ ਨਾ, ਕੋਈ ਰਾਜਾ ਹੈ, ਕੋਈ ਸੁਲਤਾਨ ਹੈ ਸਾਡੇ ਸਰੀਰ ਰੂਪੀ ਰਾਜ ਦਾ। ਹੁਣ ਮੈਲ ਤੇ ਲੱਗੀ ਮਨ ਤੇ, ਜਿਹੜਾ ਰਾਜਾ ਬਣਿਆ ਸਰੀਰ ਦਾ, ਉਸ ਮੈਲ ਨੂੰ ਲਾਹੁਣ ਲਈ ਭਟਕ ਰਹੇ ਆ ਤੀਰਥਾਂ ਦੇ ਉੱਤੇ, ਉੱਥੇ ਜਾ ਕੇ ਇਸ਼ਨਾਨ ਕਰ ਰਹੇ ਆ। ਸਤਿਗੁਰੂ ਬਖਸ਼ਿਸ਼ ਕਰਦੇ ਸਮਝਾਉਂਦੇ ਨੇ, ਤੀਰਥ ਨਾਤਾ ਕਿਆ ਕਰੇ, ਤੀਰਥਾਂ ਤੇ ਨਹਾ ਕੇ ਕੀ ਕਰ ਲਏਗਾ? ਮੈਲ ਲੱਗੀ ਤੇਰੇ ਮਨ ਤੇ, ਮਨ ਮੈਂ ਮੈਲ, ਔਰ ਤੈਨੂੰ ਰਿਅਲਾਈਜੇਸ਼ਨ ਨਹੀਂ ਹੈ ਕਿ ਮੈਲ ਲੱਗੀ ਹੈ, ਮੈਂ ਉਹਨੂੰ ਕਿਸ ਤਰ੍ਹਾਂ ਸਾਫ਼ ਕਰਨਾ। ਤੂੰ ਸਗੋਂ ਹੋਰ ਹਉਮੈ ਦੇ ਵਿੱਚ ਹੈ, ਗੁਮਾਨ ਦੇ ਵਿੱਚ ਹੈ। ਤੂੰ ਦੁਨਿਆਵੀ ਪਦਾਰਥ ਇਕੱਠੇ ਕਰਕੇ ਉਹਦੀ ਹਉਮੈ ਦੇ ਵਿੱਚ ਲੱਗਾ ਹੋਇਆ। ਆਹ ਕਿਆ ਕੁਝ ਹੈ ਮੇਰੇ ਕੋਲ, ਵਾਹ, ਸਭ ਕੁਝ ਸਭ ਤੇ ਮੇਰੇ ਹੱਥ 'ਚ ਹੈ। ਇਹ ਮਨ ਰਾਜਾ ਸੁਲਤਾਨ ਬਣਿਆ ਹੋਇਆ ਨਾ, ਇਹ, ਇਹ ਮਨ ਹੀ ਤਾਂ ਗੁਮਾਨ ਪੈਦਾ ਕਰ ਰਿਹਾ। ਇਸ ਮਨ ਨੂੰ ਤੀਰਥ ਦੇ ਨਹਾਉਣ ਨਾਲ ਕੋਈ ਫਰਕ ਨਹੀਂ ਪੈਣਾ, ਕਿਉਂਕਿ ਉਹ ਤੇ ਸਿਰਫ ਸ਼ਰੀਰ ਪਿੰਡੇ ਦੀ ਮੈਲ ਲੱਗਣੀ ਹੈ। ਇਸ ਮਨ ਨੂੰ ਸਮਝਾਉਣਾ ਪਏਗਾ, ਔਰ ਗੁਰੂ ਬਿਨਾਂ ਇਹਨੂੰ ਕੋਈ ਨਹੀਂ ਸਮਝਾ ਦੇ ਸਕਦਾ। ਗੁਰ ਬਿਨ ਕਿਨ ਸਮਝਾਈਏ, ਗੁਰੂ ਤੋਂ ਬਿਨਾਂ ਮਨ ਨੂੰ ਕੋਈ ਮੱਤ ਨਹੀਂ ਦੇ ਸਕਦਾ। ਬਸ ਫਰਕ ਇਹੀ ਹੈ, ਜੇ ਮਨ ਨੂੰ ਗੁਰੂ ਦੀ ਮੱਤ ਨਹੀਂ ਦਿੱਤੀ ਤੇ ਮਨ ਮੱਤ ਹੈ, ਉਹਦੇ ਪਿੱਛੇ ਚਲੀ ਜਾਂਦੇ ਹਾਂ, ਨਾਲ ਵਿਕਾਰ ਕਰੀ ਜਾਂਦੇ ਹਾਂ, ਨਾਲ ਆਪਣੇ ਆਪ 'ਚ ਹੀ ਆਪ ਫੈਸਲਾ ਕਰ ਲੈਂਦੇ ਹਾਂ ਕਿ ਮੈਂ ਬੜਾ ਧਰਮੀ ਬਣ ਗਿਆ। ਜਿਸ ਦਿਨ ਇਸ ਮਨ ਨੂੰ ਗੁਰੂ ਦੀ ਮੱਤ ਦੇ ਰੰਗ ਵਿੱਚ ਰੰਗ ਲਿਆ, ਫਿਰ ਗੁਰਮੱਤ ਬਣ ਜਾਏਗੀ, ਗੁਰੂ ਦੀ ਮੱਤ ਬਣ ਜਾਏਗੀ। ਫਿਰ ਮਨ ਜਿਹੜਾ ਉਹਦੇ ਮੁਤਾਬਕ ਚੱਲੇਗਾ, ਆਪਣੀ ਮਰਜ਼ੀ ਨਹੀਂ ਕਰੇਗਾ। ਗੁਰੂ ਬਿਨ ਕਿਨ ਸਮਝਾਈਏ, ਕੌਣ ਸਮਝਾ ਸਕਦਾ ਗੁਰੂ ਤੋਂ ਬਗੈਰ? ਤੀਰਥ ਨਹਾਉਣ ਨਾਲ ਨਹੀਂ ਫਰਕ ਪੈਣਾ, ਉਹਦੇ ਨਾਲ ਕੋਈ ਪ੍ਰਾਪਤੀ ਨਹੀਂ ਹੋਣੀ। ਫੈਸਲਾ ਮੇਰਾ ਨਹੀਂ, ਮੇਰੇ ਸਤਿਗੁਰੂ ਦਾ, ਗੁਰਬਾਣੀ ਦਾ ਫੈਸਲਾ ਹੈ। ਮੈਂ ਤਾਂ ਸਿਰਫ ਉਹਨੂੰ ਥੋੜ੍ਹਾ ਐਕਸਪਲੇਨ ਕਰਕੇ ਦੱਸ ਰਿਹਾ।
ਅੱਜ ਦਾ ਤੀਸਰਾ ਪ੍ਰਮਾਣ ਗੁਰੂ ਅਰਜਨ ਸਾਹਿਬ ਦਾ ਉਚਾਰਨ ਕੀਤਾ ਹੋਇਆ, ਜਿੱਥੇ ਇੱਕ ਫੈਸਲਾ ਦੇ ਦਿੱਤਾ ਮੇਰੇ ਪੰਜਵੇਂ ਨਾਨਕ ਨੇ, ਤੀਰਥ ਨਾਏ ਨਾ ਉਤਰਸ ਮੈਲ, ਕਰਮ ਧਰਮ ਸਭ ਹਉਮੈ ਫੈਲ। ਸਪਸ਼ਟ ਫੈਸਲਾ ਸਤਿਗੁਰੂ ਜੀ ਦਾ, ਤੀਰਥ ਨਾਏ ਨਾ ਉਤਰਸ ਮੈਲ, ਤੀਰਥਾਂ ਦੇ ਨਹਾਉਣ ਨਾਲ ਮੈਲ ਨਹੀਂ ਉਤਰ ਸਕਦੀ। ਇੱਥੇ ਜਿਹੜੀ ਮੈਲ ਦੀ ਗੱਲ ਹੋ ਰਹੀ ਹੈ, ਉਸ ਮੈਲ ਦੀ ਗੱਲ ਹੋ ਰਹੀ ਹੈ ਜਿਹੜੀ ਇਸ ਮਨ ਤੇ ਲੱਗੀ ਹੈ, ਸਰੀਰਕ ਗੰਦਗੀ ਦੀ ਨਹੀਂ ਹੋ ਰਹੀ, ਮੈਲ ਦੀ ਗੱਲ ਹੋ ਰਹੀ ਹੈ ਜਿਹੜੀ ਮਨ ਤੇ ਲੱਗੀ ਹੈ। ਤੀਰਥ ਨਾਏ ਨਹਾਉਣ ਨਾਲ ਨਹੀਂ ਉਤਰੇਗੀ, ਤੀਰਥ ਨਾਏ ਨਾ ਉਤਰਸ ਮੈਲ। ਔਰ ਸਤਿਗੁਰੂ ਨੇ ਇੱਕ ਹੋਰ ਬੜਾ ਵੱਡਾ ਫੈਸਲਾ ਦੇ ਦਿੱਤਾ ਹੈ, ਕਰਮ ਧਰਮ, ਧਰਮ ਦੇ ਨਾਂ ਦੇ ਉੱਤੇ ਕੀਤੇ ਜਾ ਰਹੇ ਕਰਮ, ਜਿੰਨੇ ਕਰਮ ਕਾਂਡ ਅਸੀਂ ਕਰ ਰਹੇ ਹਾਂ। ਕਰਮ ਕਾਂਡ ਤੇ ਕਰਮ ਧਰਮ ਇੱਕੋ ਭਾਵ ਹੈ। ਕਰਮ ਧਰਮ ਦਾ ਭਾਵ ਹੈ ਧਰਮ ਦੇ ਨਾਂ ਉੱਤੇ ਕੀਤੇ ਜਾ ਰਹੇ ਕਰਮ, ਉਹ ਵਿਖਾਵੇ ਦੇ ਕਰਮ ਜਿਨ੍ਹਾਂ ਤੋਂ ਇੱਕ ਤੀਰਥ ਨਹਾਉਣ ਦਾ ਵੀ ਹੈ। ਇਹ ਸਿਰਫ ਦੋ ਚੀਜ਼ਾਂ ਤੈਨੂੰ ਦੇ ਸਕਦੇ ਨੇ ਕਰਮ ਧਰਮ, ਕਰਮ ਕਾਂਡ ਸਿਰਫ ਦੋ ਚੀਜ਼ਾਂ ਦੇ ਸਕਦੇ ਨੇ। ਸਭ ਹਉਮੈ, ਇੱਕ ਤਾਂ ਹਉਮੈ ਤੇਰੀ ਹੋਰ ਵਧਾ ਦੇਣਗੇ। ਜਿੰਨੀ ਵਾਰੀ ਕਿਸੇ ਤੀਰਥ ਤੇ ਜਾ ਕੇ ਆਉਣਾ, ਹੋਰ ਹਉਮੈ ਅੰਦਰ ਵੱਧ ਜਾਂਦੀ, ਮੈਂ ਬੜਾ ਧਰਮੀ ਹਾਂ। ਮੈਂ ਕਈ ਵਾਰੀ ਬੜਾ ਹੈਰਾਨ ਹੁੰਦਾ, ਦਰਬਾਰ ਸਾਹਿਬ ਤੋਂ ਲਾਈਵ ਪ੍ਰੋਗਰਾਮ ਆਉਂਦਾ ਹੈ ਨਾ ਸਵੇਰੇ ਸਵੇਰੇ ਸ਼ਾਮ ਟੀ ਵੀ 'ਤੇ, ਤੇ ਕਈ ਵਿਸ਼ੇਸ਼ ਤੌਰ 'ਤੇ ਉੱਥੇ ਕਿੰਨੀ ਦੇਰ ਖਲੋ ਕੇ ਇੰਤਜ਼ਾਰ ਕਰਦੇ ਨੇ ਬਈ ਕੈਮਰਾ ਮੇਰੇ ਵੱਲ ਘੁੰਮ ਜਾਏ, ਮੈਂ ਟੀ ਵੀ 'ਤੇ ਨਜ਼ਰ ਆ ਜਾਵਾਂ। ਜੇ ਕੋਈ ਜ- ਮੇਰੇ ਜਾਣਨ ਵਾਲੇ ਪੰਜਾਹ ਸੌ ਬੰਦੇ ਮੰਨ ਲਓ ਵੇਖ ਲੈਣ ਤੇ ਕਿੱਡਾ ਮੇਰਾ ਮਾਣ ਵੱਧ ਜਾਏਗਾ, ਕਿੱਡਾ ਮੈਂ ਧਰਮੀ ਹਾਂ, ਮੈਂ ਦਰਬਾਰ ਸਾਹਿਬ ਜਾਣਾ ਐਡੀ ਦੂਰੋਂ, ਉੱਥੇ ਜਾ ਕੇ ਮੱਥਾ ਟੇਕ ਕੇ ਆਉਣਾ। ਸੋ ਕਰਮ ਧਰਮ ਤੇ ਹਉਮੈ, ਔਰ ਹਉਮੈ ਦੇ ਵਿੱਚੋਂ ਸਾਰੀਆਂ ਬੁਰਾਈਆਂ ਨਿਕਲਦੀਆਂ ਨੇ, ਹਉਮੈ ਫੈਲ, ਸਾਰੇ ਵਿਕਾਰ ਇਹਦੇ ਵਿੱਚੋਂ ਜਨਮ ਲੈਂਦੇ ਨੇ। ਜਿਸ ਵੇਲੇ ਹਉਮੈ ਆ ਜਾਏ ਤੇ ਬਾਕੀ ਵਿਕਾਰਾਂ ਲਈ ਦਰਵਾਜ਼ਾ ਖੋਲ੍ਹ ਦਿੰਦਾ ਅੰਦਰ ਵੜ ਕੇ, ਤੇ ਆ ਜਾਓ ਤੁਸੀਂ ਸਾਰੇ ਹੀ ਆ ਜਾਓ। ਗਹਿਰਾਈ 'ਚ ਵਿਚਾਰਨ ਵਾਲੀ ਗੱਲ ਹੈ। ਇਸ ਪੱਖ ਨੂੰ ਅਸੀਂ ਕੱਲ੍ਹ ਵੀ ਜਾਰੀ ਰੱਖਾਂਗੇ। ਅੱਜ ਬਸ ਇਤਨੇ ਕੁ ਬਚਨ ਪ੍ਰਵਾਨ ਕਰਨਾ, ਹੋਈਆਂ ਭੁੱਲਾਂ ਵਾਸਤੇ ਖਿਮਾ ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।